ਨਗਰ ਕੀਰਤਨ। ਗੁਰੂ ਨਾਨਕ ਪਾਤਸ਼ਾਹ ਤੋਂ ਦਸ਼ਮ ਪਾਤਸ਼ਾਹ ਤੱਕ ਜਦ ਵੀ ਗੁਰੂ ਸਾਹਿਬ ਨੇ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਹੁੰਦਾ ਤਾਂ ਸਿੱਖਾਂ ਨੇ ਸਮਰੱਥਾ ਅਨੁਸਾਰ ਗੁਰੂ ਸਾਹਿਬ ਨਾਲ ਸ਼ਬਦ ਗਾਉਂਦੇ ਦੂਰ ਤੱਕ ਜਾਣਾ ਤੇ ਹੌਲੀ-ਹੌਲੀ ਨਗਾਰੇ, ਨਿਸ਼ਾਨ ਅਤੇ ਅਕਾਲੀ ਫੌਜ ਇਸ ਜਲੂਸ ਭਾਵ ਜਲੌ ਦੀ ਸ਼ੋਭਾ ਬਣੀ। ਨਗਰ ਕੀਰਤਨ ਵਿੱਚ ਨਗਾਰਚੀ ਸਿੰਘ, ਨਿਸ਼ਾਨਚੀ ਸਿੰਘ, ਪੰਜ ਸਿੰਘ, ਗੁਰੂ ਸਾਹਿਬ ਅਤੇ ਫੇਰ ਗੁਰਸੰਗਤ ਚੱਲਦੀ ਹੈ। ਨਗਰ ਕੀਰਤਨ ਵਿੱਚ ਗੁਰੂ ਸਾਹਿਬ ਦਾ ਸਤਿਕਾਰ ਅਤੇ ਮਰਿਆਦਾ ਦੀ ਪਾਲਣਾ ਸਾਡੀ ਪਹਿਲ ਹੋਣੀ ਚਾਹੀਦੀ ਹੈ। ਬਾਕੀ ਸਭ ਰਸਮਾਂ ਅਤੇ ਰਿਵਾਜ ਦੂਜੇ ਦਰਜੇ ਤੇ ਹੋਣੇ ਚਾਹੀਦੇ ਹਨ। ਸੰਗਤ ਦੀ ਕੋਸ਼ਿਸ਼ ਇਹੋ ਹੋਣੀ ਚਾਹੀਦੀ ਹੈ ਕਿ ਨਗਰ ਕੀਰਤਨ ਵੇਲੇ ਸਪੀਕਰਾਂ ਦੀ ਘੱਟ ਤੋਂ ਘੱਟ ਵਰਤੋਂ ਹੋਵੇ। ਗੁਰਬਾਣੀ ਕੀਰਤਨ ਦੀ ਆਵਾਜ਼ ਸੰਗਤ ਤੱਕ ਸੀਮਤ ਹੋਵੇ। ਬੈਂਡ ਵਾਲੀਆਂ ਟੋਲੀਆਂ, ਫੌਜੀ ਨਾਚ, ਸਾਧਨਾਂ ਉੱਪਰ ਡੀਜੇ, ਗੁਰੂਆਂ ਤੇ ਭਗਤਾਂ ਦੀਆਂ ਤਸਵੀਰਾਂ ਅਤੇ ਮਨ ਕਾ ਚਾਓ ਵਾਲੇ ਬੇਅੰਤ ਸਾਧਨ ਹਾਸੇ ਦਾ ਕਾਰਨ ਬਣਦੇ ਹਨ। ਨਾਲ ਹੀ ਸੰਗਤ ਦੀ ਪਵਿੱਤਰ ਭਾਵਨਾ ਨੂੰ ਠੇਸ ਪਹੁੰਚਾਉਂਦੇ ਹਨ। ਨਗਰ ਕੀਰਤਨ ਜਾਂ ਜਲੂਸ ਸੋਹਣਾ ਅਤੇ ਗੁਰੂ ਬਖਸ਼ਿਸ਼ ਦਾ ਪਾਤਰ ਖਾਲਸਾਈ ਤਰੀਕੇ ਦੇ ਜਾਹੋ ਜਲਾਲ ਨਾਲ ਹੀ ਬਣਨਾ ਹੈ। ਗੁਰਸੰਗਤ ਦੀ ਇਹੋ ਕੋਸ਼ਿਸ਼ ਹੋਣੀ ਚਾਹੀਦੀ ਹੈ।